ਕੀ ਅੱਗੇ ਬੈਗ ਰੱਖਿਆ ਵਾ ਤੇ ਉਧਰੋਂ ਅਲਮਾਰੀਆਂ ਖੋਲ੍ਹੀਆਂ ਦੋਵੇਂ?
ਭੈਣਾ, ਤੀਆਂ ਦੇ ਫੰਕਸ਼ਨ ਦੀ ਤਿਆਰੀ ਕਰਨ ਡਏ ਆ। ਵੇਖਣ ਡਏ ਆ ਕਿਹੜੇ ਕਿਹੜੇ ਸੂਟ ਲੈ ਕੇ ਜਾਣੇ ਆ, ਕਿਹੜੇ ਨਹੀਂ ਲੈ ਕੇ ਜਾਣੇ, ਤਾਂ ਦੋਨੋਂ ਅਲਮਾਰੀਆਂ ਖੋਲ੍ਹੀ ਦੀਆਂ।
ਤੇ ਫੜ ਲਾ ਸੂਟ ਪਾ ਲਈਂ ਆਹ, ਪਰਪਲ ਜਿਹਾ ਲੈ ਲਾ, ਤੇ ਮੇਰਾ ਵੀ ਏਦਾਂ ਕਰ, ਆਹ ਸੂਟ ਰੱਖ ਲਾ।
ਆਹ ਤੇ ਰੱਖ ਲਵਾਂ, ਜਿਹੜਾ ਲਹਿੰਗਾ ਪਿਆ ਆ, ਉਹਨੂੰ ਕਿੱਥੇ ਪਾਣਾ? ਉਹਦੇ ਵਾਸਤੇ ਮੈਨੂੰ ਵੱਖਰਾ ਬੋਰਾ ਕਰਾਉਣਾ ਪੈਣਾ। ਆਹੋ, ਐਡਾ ਜਿਹੜਾ ਇਹ ਪਾ ਲਏਂਗੀ ਐਡੀ ਗਰਮੀ 'ਚ?
ਚੱਲ ਲੈ ਕੇ ਤੇ ਜਾਂਦੇ ਆ, ਤੇ ਫੇਰ ਜੇ ਉੱਥੇ ਮਤਲਬ ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਹੋਇਆ ਤੇ ਫਿਰ ਜੇ ਲਹਿੰਗਾ ਨਾ ਪਾਇਆ ਤੇ ਫਿਰ ਮੈਂ ਸੋਹਣੀ ਨਹੀਂ ਲੱਗਣਾ। ਆ ਵੇਖ ਸਹੀ, ਆ ਹੀ ਜਾਣਾ, ਲਹਿੰਗੇ ਨੂੰ ਕੀ ਹੈ।
ਗੁਸ਼ੂ ਮੁਸ਼ੂ ਕਰਕੇ ਪਾ ਲੈਣੀ ਆ।
ਗੁਸ਼ੂ ਮੁਸ਼ੂ ਕਰਕੇ ਖਰਾਬ ਕਰ ਦੇ ਮੇਰਾ ਐਡਾ ਭਾਰਾ ਲਹਿੰਗਾ।
ਤੇ ਹੋਰ ਕਿੱਦਾਂ ਪਾਵਾਂ? ਏਦਾਂ ਹੀ ਆਣਾ ਹੈ। ਇਹਦਾ ਤਾਂ ਪਤਾ ਨਹੀਂ ਲੱਗਣ ਡਿਆ ਕਿੱਧਰ ਨੂੰ ਗਿਆ ਦਾ।
ਨਹੀਂ, ਇਹਨੂੰ ਫੜਦੀ ਕਿੱਦਾਂ ਪਈ ਆ?
ਤੇ ਜਿੱਦਾਂ ਫੜਾਇਆ ਉਦਾਂ ਫੜਦੀ ਪਈ।
ਚੱਜ ਨਾਲ ਫੜ ਇਹਨੂੰ। ਫਿਰ ਮਹਿੰਦੀ ਵੀ ਲਵਾਉਣੀ ਆ?
ਹਾਂ, ਮਹਿੰਦੀ ਵੀ ਲਵਾਉਣੀ ਆ, ਜਾਈਏ ਤੇ ਸਹੀ, ਫੇਰ ਲਵਾਵਾਂਗੇ।
ਚੱਲ ਜਲਦੀ ਜਲਦੀ ਪੈਕਿੰਗ ਕਰ ਫਿਰ, ਇਹ ਨਾ ਹੋਵੇ ਕਿ ਸਾਡੀ ਮਹਿੰਦੀ ਮੁੰਦੀ ਰਹਿ ਹੀ ਜਾਵੇ, ਤੈਨੂੰ ਪਤਾ।
ਤੁਸੀਂ ਤਾਂ ਕੁਛ ਕਰਨ ਨਹੀਂ ਦੇ, ਤੁਸੀਂ ਤੇ ਗਾਣੇ ਸੁਣਨ ਡਏ ਓ ਆਰਾਮ ਨਾਲ ਬਹਿ ਕੇ।
ਗਾਣੇ ਮੈਂ ਤਾਂ ਸੁਣਦੀ ਆ, ਨਾਲ ਨਾਲ ਚੱਲ ਕੰਮ ਹੋ ਜਾਂਦਾ, ਨਾਲ ਨਾਲ ਆਪਣਾ ਇੰਜੋਇਮੈਂਟ ਹੋ ਜਾਂਦਾ ਵਾ। ਤੇ ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਧੂਮ-ਧਾਮ ਨਾਲ ਆਪਾਂ ਤੀਆਂ ਦੇ ਫੰਕਸ਼ਨ ਦੀਆਂ ਤਿਆਰੀਆਂ ਕਰਦੇ ਪਏ ਆ। ਤੇ ਤੁਸੀਂ ਮੇਰਾ ਲਹਿੰਗਾ ਵੀ ਵੇਖ ਸਕਦੇ ਹੋ।
ਇਹ ਜਿੱਦਣ ਉਦਣ ਵਿਖਾਈਂ ਜਿੱਦਣ ਪਾਏਂਗੀ।
ਸੋਹਣਾ ਮੇਰਾ ਲਹਿੰਗਾ, ਦੱਸ ਦਿਓ।
ਭੈਣਾ, ਇਹਦੇ ਵਾਸਤੇ ਸੱਚੀ ਵੱਖਰਾ ਬੋਰਾ ਕਰਾਉਣਾ ਪੈਣਾ ਈ।
ਕੋਈ ਨਹੀਂ, ਇਹਨੂੰ ਸਭ ਤੋਂ ਨੀਚੇ ਰੱਖ ਲੈ ਤੇ ਬਾਅਦ ਚੋਂ ਅੱਗੇ ਵੇਖ ਲੈਨੇ ਕੀ ਕਰਨਾ ਕੀ ਨਹੀਂ। ਉੱਪਰ ਸੂਟ ਰੱਖੀਂ ਨਾ ਤੇ ਇਹਨੂੰ ਨੀਚੇ ਰੱਖੀਂ।
ਮੈਨੂੰ ਤਾਂ ਲੱਗਦਾ ਇਹੀ ਕੱਲਾ ਆਏਗਾ ਫਿਰ ਬੈਗ 'ਚ।
ਏਦਾਂ ਨਹੀਂ ਆਣਾ, ਮੈਂ ਫੜ ਕੇ ਰੱਖਦੀ ਆ ਬੈਗ, ਫੇਰ ਪਾਈਂ ਵਿੱਚ।
ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਹ ਸੀਗਾ ਸਾਡਾ ਛੋਟਾ ਜਿਹਾ vlog ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆਂ ਜਦੋਂ ਮਹਿੰਦੀ ਲਗਵਾਵਾਂਗੇ ਨਾ, ਹੁਣ ਆਪਾਂ ਉਦੋਂ ਵੀਡੀਓ ਸਟਾਰਟ ਕਰਨੀ ਹੈ। ਤੇ ਬਾਕੀ ਤੁਸੀਂ ਇੰਤਜ਼ਾਰ ਕਰੋ, ਆਪਾਂ ਪੈਕਿੰਗ ਬੁਕਿੰਗ ਕਰ ਲਈਏ, ਜਿਹੜਾ ਐਡਾ ਭਾਰਾ ਲਹਿੰਗਾ ਇਹਨੂੰ ਪਾ ਲਈਏ ਜਾਂ ਇਹਨੂੰ ਬੋਰੇ 'ਚ ਬੰਨੀਏ। ਆਹੋ, ਬਾਏ।